ਉਹ ਵੀਰ ਬੰਨ ਟੁੱਟ ਗਿਆ, ਬੰਨ ਪਿੰਦੇ ਪਏ ਕੋਲੋਂ। ਬੰਨ ਟੁੱਟ ਗਿਆ, ਛੇਤੀ ਭੱਜਾ, ਬੰਨ ਟੁੱਟ ਗਿਆ, ਛੇਤੀ। ਓਏ ਉਹ ਵੀਰ ਛੇਤੀ ਛੇਤੀ ਪਹੁੰਚਾ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰਾ।
ਇੱਕ ਨੰਬਰ ਗੇਟ ਦਾ ਜੋ ਦੇਸ਼ ਇਲਾਕਾ, ਦੇਸ਼ ਇਲਾਕਾ। ਅੱਗੇ ਹੋ ਗਏ। ਹਾਂ, ਮੈਂ ਤੁਹਾਨੂੰ ਪਾਣਾ ਫਿਰ ਯਾਰ।
Punjab ਦੀਆਂ ਇਹ ਡਰਾਉਣੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਇਸ ਵੇਲੇ ਪਾਣੀ ਨੇ ਭਾਰੀ ਤਬਾਹੀ ਮਚਾਈ ਹੋਈ ਹੈ ਤੇ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ। ਤੇ ਦੱਸ ਦਈਏ ਕਿ ਜਿੱਥੇ ਇਹ ਤਸਵੀਰਾਂ ਸਾਹਮਣੇ ਆਈਆਂ, ਮੇਨ ਗੇਟ ਇੱਕ ਯੂ ਬੀ ਡੀ ਸੀ, ਜਿੱਥੇ ਉੱਨੀ ਸੌ ਅਠਾਸੀ ਵਾਲੇ ਹੜ੍ਹ ਦੇ ਲੈਵਲ ਦੇ ਲਾਗੇ ਪਾਣੀ ਪਹੁੰਚ ਚੁੱਕਿਆ ਹੈ। ਦੱਸ ਦਈਏ ਕਿ ਜਿੱਥੇ ਪਾਣੀ ਰਾਵੀ ਦਰਿਆ ਦਾ ਇਸ ਵੇਲੇ ਓਵਰਫਲੋ ਕਰ ਰਿਹਾ, ਤਾਂ ਤਸਵੀਰਾਂ ਬੇਹੱਦ ਡਰਾਉਣੀਆਂ ਨੇ, ਜਿੱਥੇ ਲਗਾਤਾਰ ਹੀ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਹੈ। ਰਾਵੀ ਦਾ ਪਾਣੀ ਲਗਾਤਾਰ ਚੜ੍ਹਦਾ ਜਾ ਰਿਹਾ ਹੈ ਤੇ ਲੋਕ ਜਿਹੜੇ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਹੁਣ ਭੱਜ ਲਓ ਇੱਥੋਂ, ਆਪਣੀ ਜਾਨ ਬਚਾ ਲਓ, ਕਿਉਂਕਿ ਕਿਸੇ ਵੇਲੇ ਵੀ ਪਾਣੀ ਓਵਰਫਲੋ ਹੋ ਕੇ ਲੋਕਾਂ ਦੇ ਘਰਾਂ ਤੱਕ ਤਬਾਹੀ ਮਚਾ ਸਕਦਾ ਹੈ। ਤਾਂ ਇਸ ਵੇਲੇ Punjab ਦੇ ਵਿੱਚ ਇਹ ਹਾਲਾਤ ਬਣੇ ਹੋਏ ਨੇ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਨੀ ਸੌ ਅਠਾਸੀ ਦੇ ਹੜ੍ਹ ਵਰਗੇ ਹਾਲਾਤ ਇੱਕ ਵਾਰ ਫਿਰ ਤੋਂ ਬਣਦੇ ਹੋਏ ਨਜ਼ਰ ਆ ਰਹੇ ਨੇ।
ਇੱਕ ਨੰਬਰ ਗੇਟ ਦਾ ਜੋ ਦੇਸ਼ ਇਲਾਕਾ, ਦੇਸ਼ ਇਲਾਕਾ। ਅੱਗੇ ਹੋ ਗਏ। ਹਾਂ, ਮੈਂ ਤੁਹਾਨੂੰ ਪਾਣਾ ਫਿਰ ਯਾਰ। ਭੈਣ ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ। ਮੈਂ ਤਾਂ ਜੇ ਟੁੱਟ ਗਿਆ ਡੰਗਾ ਟੁੱਟਣੇ ਵਾਲਾ, ਡੰਗੇ ਦੇ ਉੱਪਰੋਂ ਪਾਣੀ ਆਣ ਡਿਆ। ਤਾਰਿਆ ਤੂੰ ਕੀ ਕਰਨ ਡਿਆ ਓਏ? ਹੈਂ, ਉਹ ਪਾਣੀ ਦੇ ਉੱਪਰ ਚੜ ਗਿਆ ਓਏ। ਛੱਡ ਦਿਓ, ਛੱਡ ਦਿਓ, ਛੱਡ ਦਿਓ ਪਿੱਛੇ। ਉਹ ਪਾਣੀ ਚੜ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ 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 ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜਾ ਜਿਹਾ।
ਬੰਨ ਟੁੱਟ ਗਿਆ ਵੀਰ, ਬੰਨ ਬੰਨ ਟੁੱਟ ਗਿਆ ਵੀਰ, ਬੰਨ ਆਲੀ ਵਾਲਾ। ਓਏ ਓਏ ਗਿਰਨਾ ਕਿ ਓਏ। ਉਹ ਵੀਰ ਛੇਤੀ ਛੇਤੀ ਪਹੁੰਚਾ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰਾ, ਛੇਤੀ ਪਹੁੰਚੋ ਮੇਰੇ ਵੀਰਾ। ਪਿੰਡ ਆਲੀ ਖੁਰਦਾ।
ਜਾਓ ਫਿਰ ਲੱਕੜ।
ਉਹ ਵੀਰ ਬੰਨ ਟੁੱਟ ਗਿਆ, ਬੰਨ ਪਿੰਦੇ ਪਏ ਕੋਲੋਂ। ਬੰਨ ਟੁੱਟ ਗਿਆ, ਛੇਤੀ ਭੱਜਾ, ਬੰਨ ਟੁੱਟ ਗਿਆ, ਛੇਤੀ। ਚਲੋ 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 ਪਰਾਂ ਜਾਓ। ਬੰਨ ਟੁੱਟ ਗਿਆ, ਛੇਤੀ ਪਹੁੰਚੋ ਮੇਰੇ ਵੀਰ।
ਖਾਲਸਾ ਵਾਹਿਗੁਰੂ ਜੀ ਫਤਿਹ। ਆਲੀ ਕਲਾਂ ਵਾਲੇ ਬੰਨ ਦੇ ਵਿੱਚ ਤੋੜ ਹੋ ਗਿਆ। ਮੇਰੇ ਵੀਰ ਜਿਨ੍ਹਾਂ ਦੇ ਟਰੈਕਟਰ ਟਰਾਲੀ ਖਲੋਤੇ ਆ, ਵਿੱਚ ਖੜੇ ਆ ਨਾ, ਉਹ ਆਪਣਾ ਵੀਰ ਸਮਾਨ ਸੇਫ ਜਗ੍ਹਾ ਤੇ, ਡੰਗਰ ਡੁੰਗਰ ਆਪਦੇ ਸੇਫ ਜਗ੍ਹਾ ਤੇ ਕਰ ਲਓ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।